ਇੱਕ ਨਾ ਜੀ ਅੱਜ ਕੱਲ੍ਹ ਰਿਵਾਜ ਚੱਲ ਪਿਆ ਵੀ ਅਸੀਂ ਜਿਹੜੀਆਂ ਕੋਠੀਆਂ ਦੇ ਵਿੱਚ, ਘਰਾਂ 'ਚ ਜ਼ਿਆਦਾਤਰ ਜਿਹੜੇ ਮਤਲਬ ਪੌਦੇ ਨੇ, ਉਹ ਅਸੀਂ ਇਸ ਤਰ੍ਹਾਂ ਸ਼ੋਅ ਵਾਲੇ ਜਿਹੜੇ ਨੇ, ਟੌਰ ਟੱਪੇ ਜਿਹੇ ਵਾਲੇ ਲਾਉਣ ਲੱਗ ਗਏ। ਪਰ ਲਾਵੋ, ਜ਼ਰੂਰ ਲਾਓ, ਪਰ ਜੇ ਪ੍ਰਮਾਤਮਾ ਨੇ ਤੁਹਾਨੂੰ ਯਾਰ ਜਗ੍ਹਾ ਦਿੱਤੀ ਆ, ਤੁਹਾਡੇ ਘਰ ਦੇ ਬਾਹਰ, ਘਰ ਦੇ ਅੰਦਰ, ਤਾਂ ਯਾਰ ਫਲਾਂ ਵਾਲੇ ਤੇ ਛਾਂ ਵਾਲੇ ਜਿਹੜੇ ਰੁੱਖ ਨੇ, ਜਿਹੜੇ ਸਾਨੂੰ ਮਤਲਬ ਸੰਘਣੀ ਤੇ ਠੰਡੀ ਛਾਂ ਦਿੰਦੇ ਨੇ, ਉਹ ਰੁੱਖ ਯਾਰ ਜ਼ਰੂਰ ਲਾਓ। ਇੱਕ ਇੱਕ ਲਾ ਲਓ, ਦੋ ਲਾ ਲਓ। ਪਰ ਇੱਕ ਅੱਜ ਕੱਲ੍ਹ ਦੇਖ ਰਹੇ ਹਾਂ ਜਾਈਦਾ ਦੋਸਤਾਂ ਮਿੱਤਰਾਂ ਦੇ, ਬਈ ਅਸੀਂ ਮਤਲਬ ਕੁਦਰਤ ਤੋਂ ਦੂਰ ਹੋ ਰਹੇ ਹਾਂ, ਦੂਰ ਹੋ ਰਹੇ ਹਾਂ। ਲਾ ਕੀ ਰਹੇ ਹਾਂ ਅਸੀਂ? ਪਹਿਲਾਂ ਤਾਂ ਕੋਠੀਆਂ ਸਾਡੇ ਪੱਥਰ ਲੱਗੇ ਹੋਏ ਨੇ, ਤਪਸ ਵੱਧ ਰਹੀ ਆ, ਗਰਮੀ ਵੱਧ ਰਹੀ ਆ, ਤੇ ਅਸੀਂ ਕੀ ਕਰ ਰਹੇ ਹਾਂ ਜ਼ਿਆਦਾਤਰ ਮਤਲਬ ਇੱਧਰ ਨੂੰ ਤੁਰ ਪਏ। ਹੁਣ ਇੱਕ ਵੈਸੇ ਹੀ ਆ ਵੀ ਜੇ ਹੁਣ ਆਪਣੇ ਘਰੇ ਮੰਨ ਲਓ ਜਿਹੜਾ ਆਟੇ ਵਾਲਾ ਢੋਲ ਆ, ਉਹਦੇ 'ਚ ਆਪਣੇ ਆਟਾ ਤਾਂ ਖਤਮ ਹੋਇਆ ਹੋਵੇ, ਆਪਾਂ ਜਾ ਕੇ ਬਾਜ਼ਾਰ ਦੇ ਵਿੱਚ ਪਕੌੜਿਆਂ ਦਾ ਸਮਾਨ ਖਰੀਦੀਏ ਵੀ ਬੇਸਣ ਲੈ ਕੇ ਜਾਣਾ ਜੀ, ਪਕੌੜੇ ਬਣਾਉਣੇ ਆ, ਫਿਰ ਸੋਭਾ ਨਹੀਂ ਦਿੰਦੀ ਗੱਲ ਮਿੱਤਰੋ। ਪਹਿਲਾਂ ਆਪਣਾ ਫਰਜ਼ ਬਣਦਾ ਵੀ ਜੋ ਆਪਾਂ ਨੂੰ ਮਤਲਬ ਆਪਦੀ ਰੋਟੀ ਦਾ ਪ੍ਰਬੰਧ ਕਰਨਾ, ਭੁੱਖ ਲੱਗੀ ਆ, ਪੇਟ ਨੂੰ ਉਹ ਰੋਟੀ ਨੇ ਮਿਟਾਉਣੀ ਆ ਭੁੱਖ ਆਪਣੀ, ਵੀ ਢੋਲ ਭਰੀਏ। ਕਹਿਣ ਤੋਂ ਭਾਵ ਅੱਜ ਸਾਡੇ ਤਪਸ ਦੇ ਨਾਲ, ਗਰਮੀ ਦੇ ਨਾਲ ਇੰਨੀ ਮਤਲਬ ਸਾਡੇ ਪੰਜਾਬ ਦੇ ਵਿੱਚ ਜੋ ਹੈਗਾ ਵੀ ਰੁੱਖਾਂ ਦੀ ਬਹੁਤ ਘਾਟ ਹੈ। ਇੱਕ ਉਹਦੇ ਕਾਰਨ ਕਿੰਨੀ ਗਰਮੀ ਆਪਾਂ ਦੇਖੀ ਆ, ਵਧੀ ਆ ਇਸ ਵਾਰ, ਰੁੱਖਾਂ ਦੀ ਘਾਟ ਕਰਕੇ ਹੀ ਆ, ਮੀਂਹ ਨਹੀਂ ਪੈ ਰਹੇ। ਸੋ ਭਰਾਵੋ, ਸਭ ਤੋਂ ਪਹਿਲਾਂ ਜੇ ਆਪਾਂ ਨੂੰ ਭੁੱਖ ਲੱਗੀ ਹੋਵੇ ਆਪਾਂ ਰੋਟੀ ਖਾਂਦੇ ਹਾਂ, ਪਿਆਸ ਲੱਗੀ ਹੋਵੇ ਪਾਣੀ ਪੀਂਦੇ ਹਾਂ। ਸੋ ਜਿਹੜੇ ਰੁੱਖ ਨੇ ਇਹ ਜ਼ਰੂਰੀ ਨੇ ਸਭ ਤੋਂ। ਬਾਕੀ ਕੰਮ ਛੱਡ ਕੇ ਹੁਣ ਥੋੜ੍ਹਾ ਜਿਹਾ ਇਸ ਪਾਸੇ ਪਵੋ, ਵੱਧ ਤੋਂ ਵੱਧ ਰੁੱਖ ਲਾਵੋ। ਜਿੱਥੇ ਵੀ ਜਗ੍ਹਾ ਹੈਗੀ ਆ ਉੱਥੇ ਰੁੱਖ ਲਾਵੋ, ਜਿੱਥੇ ਕੋਈ ਕਿਸੇ ਨੂੰ ਡਿੱਕਾ ਫੜਿੱਕਾ ਨਹੀਂ ਹੈਗਾ ਉਹਨਾਂ ਜਗ੍ਹਾ ਦੇ ਉੱਪਰ ਰੁੱਖ ਲਾਵੋ, ਘਰਾਂ ਦੇ ਅੱਗੇ, ਘਰਾਂ ਦੇ ਅੰਦਰ, ਜਿੱਥੇ ਵੀ ਤੁਹਾਨੂੰ ਆ, ਕਿਉਂਕਿ ਕੁਦਰਤ ਆ ਜਿਹੜੀ ਉਹ ਰੁੱਖਾਂ 'ਚ ਵਸਦੀ ਆ। ਰੱਬ ਦਾ ਰੂਪ ਹੀ ਨਹੀਂ ਗੇ ਰੁੱਖ, ਰੁੱਖ ਰੱਬ ਨੇ, ਕਿਉਂਕਿ ਸਾਨੂੰ ਫ੍ਰੀ ਆਕਸੀਜਨ ਦਿੰਦੇ ਨੇ, ਸਾਨੂੰ ਇਹ ਜਿਹੜੇ ਫਲ ਫਰੂਟ ਦਿੰਦੇ ਨੇ। ਸੋ ਭਰਾਵੋ, ਰੁੱਖਾਂ ਦਾ ਸਤਿਕਾਰ ਕਰੋ। ਰੁੱਖ ਸਾਡੇ ਸੱਚੇ ਯਾਰ ਨੇ, ਕਿਉਂਕਿ ਸਾਨੂੰ ਇਹ ਫ੍ਰੀ ਦੇ ਵਿੱਚ ਆਕਸੀਜਨ ਦਿੰਦੇ ਨੇ। ਸੋ ਵੱਧ ਤੋਂ ਵੱਧ ਰੁੱਖ ਲਾਓ। ਹਾਂ ਠੀਕ ਆ, ਇਹ ਟੌਰ ਟੱਪੇ ਵਾਲੇ ਰੁੱਖ ਨੇ ਜਿਹੜੇ ਲਾਉਣੇ ਨੇ, ਲਾਓ ਜ਼ਰੂਰ, ਪਰ ਇਹ ਬਾਅਦ 'ਚ, ਪਹਿਲਾਂ ਜਿਹੜੇ ਇਹਨਾਂ ਨਾਲ ਆਪਣੇ ਜਿਹੜੀ ਇਹ ਤਪਸ ਘਟੇ, ਆਪਣੀ ਗਰਮੀ ਜਿਹੜੀ ਵੱਧ ਰਹੀ ਆ, ਟੈਂਪਰੇਚਰ ਆਪਣਾ 49 ਤੇ ਐਤਕੀਂ ਪਹੁੰਚ ਗਿਆ ਸੀ ਪੰਜਾਬ ਦਾ। ਸੋ ਹੁਣ ਇੱਕ ਖੁਸ਼ੀ ਦੀ ਗੱਲ ਵੀ ਆ ਵੀ ਪੰਜਾਬ ਦੇ ਵਿੱਚ ਜਿਹੜੀ ਬਹੁਤ ਹੁਣ ਮੁਹਿੰਮ ਇਸ ਵਾਰ ਚੱਲੀ ਆ ਜੀ ਰੁੱਖ ਲਾਉਣ ਦੀ, ਮਨ ਬਹੁਤ ਖੁਸ਼ ਹੁੰਦਾ ਦੇਖ ਕੇ ਜਿਹੜੀਆਂ ਮਤਲਬ ਵੀਡੀਓ ਦੇ ਵਿੱਚ ਨੌਜਵਾਨ ਨੇ ਜਿਹੜੇ ਇਸ ਪਾਸੇ ਤੁਰੇ ਨੇ, ਰੁੱਖ ਲਾ ਰਹੇ ਨੇ।
ਤੇ ਬਹੁਤ ਹੀ ਮਨ ਖੁਸ਼ ਹੁੰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਉਹੀ ਹਰਿਆ ਭਰਿਆ ਪੰਜਾਬ ਦੁਬਾਰਾ ਬਣ ਜੇ। ਹਾਂ, ਇੱਕ ਜ਼ਰੂਰ ਆ ਵੀ ਅਸੀਂ ਟਾਹਲੀਆਂ ਨਿੰਮਾਂ ਤੋਂ ਥੋੜ੍ਹਾ ਜਿਹਾ ਹੁਣ ਗੁਰੇਜ਼ ਕਰਨ ਲੱਗ ਗਏ, ਇੱਧਰ ਨੂੰ ਵੀ ਧਿਆਨ ਦੇਵੋ। ਟਾਹਲੀਆਂ, ਨਿੰਮਾਂ, ਕਿੱਕਰਾਂ ਨੇ ਜਿਹੜੀਆਂ, ਉਹ ਵੀ ਹੁਣ ਜ਼ਰੂਰੀ ਨੇ ਵੀ ਆਪਾਂ ਉਹ ਰਾਹਾਂ ਦੇ ਵਿੱਚ ਜਿੱਥੇ ਇੱਕ ਉਹ ਠੀਕ ਢੁਕਦੀ ਜਗ੍ਹਾ, ਉਹ ਵੀ ਲਾਈਏ ਆਪਾਂ। ਕਿਉਂ ਸਾਡੇ ਪੁਰਾਤਨ ਜਿਹੜੇ ਰੁੱਖ ਨੇ, ਅਸੀਂ ਟਾਹਲੀਆਂ ਨਿੰਮਾਂ ਥੱਲੇ ਪਲ ਪਲ ਕੇ ਐਡੇ ਹੋਏ ਆ। ਜੇ ਸਾਡੀ ਅੱਜ ਚੰਗੀਆਂ ਸਿਹਤਾਂ ਦਾ ਰਾਜ ਆ, ਇਹ ਇੱਕ ਰੁੱਖਾਂ ਦੇ ਕਾਰਨ ਆ ਵੀ ਅਸੀਂ ਇੱਕ ਰੁੱਖਾਂ ਦੇ ਥੱਲੇ ਖੇਡ ਕੇ ਵੱਡੇ ਹੋਏ ਆ ਅਸੀਂ, ਵਧੀਆ ਆਕਸੀਜਨ ਤੇ ਸਾਫ਼ ਹਵਾ ਮਿਲਦੀ ਸਾਨੂੰ। ਜੇ ਅੱਜ ਬਿਮਾਰੀਆਂ ਵੱਧ ਰਹੀਆਂ ਨੇ, ਉਹਦਾ ਵੀ ਇੱਕ ਵੱਡਾ ਕਾਰਨ ਇਹੀ ਆ ਵੀ ਰੁੱਖਾਂ ਦੀ ਘਾਟ ਕਰਕੇ। ਕਿਉਂਕਿ ਦੇਖੋ ਭਰਾਵੋ, ਆਬਾਦੀ ਤਾਂ ਕਿੰਨੀ ਵੱਧ ਗਈ, ਰੁੱਖ ਘਟ ਗਏ। ਰੁੱਖ 32% ਰਕਬੇ ਤੇ ਜ਼ਰੂਰੀ ਨੇ ਤੇ 32% ਰਕਬੇ ਤੇ ਰੁੱਖ ਹੁੰਦੇ ਸੀ ਪੰਜਾਬ 'ਚ ਆਪਣੇ ਪਹਿਲਾਂ, 1985-90 ਤੋਂ ਪਹਿਲਾਂ। ਇਹ 90 ਕੁ ਤੋਂ ਬਾਅਦ ਹੀ ਇਹ ਕਹਿ ਲਈਏ ਵੀ ਜਿਵੇਂ ਆਪਾਂ ਕਹਿੰਦੇ ਕਲਯੁੱਗ ਸ਼ੁਰੂ ਹੋਇਆ ਰੁੱਖਾਂ ਦੇ, ਵੀ ਜਿਹੜਾ ਰੁੱਖ ਵੱਢੇ ਗਏ, ਪੱਟੇ ਗਏ, ਬਹੁਤ ਕੁਛ। ਇੱਕ ਲੰਮਾ ਵਿਸ਼ਾ ਵੀ ਸੜਕਾਂ ਤੋਂ, ਨਹਿਰਾਂ ਤੋਂ ਕਿਵੇਂ ਰੁੱਖਾਂ ਦਾ ਖਾਤਮਾ ਹੋਇਆ, ਉਹਦੇ ਤੇ ਵੀ ਆਪਾਂ ਕਦੇ ਗੱਲ ਕਰਾਂਗੇ। ਪਰ ਹੁਣ ਆਪਾਂ ਇਹ ਪੂਰਤੀ ਕਰ ਲਈਏ। ਇਹ ਪੂਰਤੀ ਸਾਰਾ ਪੰਜਾਬ ਜੇ ਹੰਭਲਾ ਮਾਰੂ ਰਲ ਮਿਲ ਕੇ ਫੇਰ ਹੀ ਹੋਣਾ ਵਾ। ਸੋ ਭਰਾਵੋ, ਜਰੂਰ ਇਸ ਤਰ੍ਹਾਂ ਹੀ ਚੰਗੀਆਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਹੁਣ ਰੁੱਖਾਂ ਨੂੰ ਪਿਆਰ ਕਰੋ।